ਪਤਾ ਹੀ ਆ।
ਹਾਏ ਹਾਏ, ਆ ਸਿਆਪਾ, ਗਰਮੀ ਐਨੀ ਹੋਈ ਪਈ ਆ, ਮੇਰਾ ਤਾਂ ਘਰੇ ਕਿਤੇ ਜੀ ਨਹੀਂ ਲੱਗਦਾ ਹੈਗਾ। ਕਿੱਥੇ ਜਾਵਾਂ ਮੈਂ, ਕਿਹਦੇ ਘਰੇ ਜਾ ਕੇ ਆਵਾਂ? ਚੱਲ ਇੱਧਰ ਗਵਾਂਢੀਆਂ ਦੇ ਜਾ ਕੇ ਆਉਣੀ ਆਂਗੀ। ਆ ਸਵੇਰੇ ਬੁੜਾ ਬੁੜੀ ਜਲੂਸ ਕੱਢੀ ਜਾਂਦੇ ਸੀ, ਉਹੀ ਦੱਸ ਕੇ ਆਉਣੀ ਆ ਉਹਨਾਂ ਨੂੰ। ਆਏ ਹਾਏ, ਮੱਚਣਾ ਬਾਹਰ ਨਿਕਲਣ ਨੂੰ ਕਿਹੜਾ ਜੀ ਕਰਦਾ, ਇੰਨੀ ਅੱਗ ਡਿੱਗਦੀ ਆ ਉੱਤੋਂ। ਮੈਂ ਤਾਂ ਮੱਚਣਾ ਜਿੰਨਾ ਚਿਰ ਦੋ ਘਰਾਂ 'ਚ ਭੁਚਾਲ ਨਾ ਪਾ ਕੇ ਆਵਾਂ, ਲੜਾਈ ਨਾ ਪਵਾਵਾਂ, ਮੇਰੇ ਤਾਂ ਜੈਨ ਖਾਣੀ ਰੋਟੀ ਨਹੀਂ ਹਾਜ਼ਮੇ ਆਉਂਦੀ ਹੈਗੀ। ਚੱਲ ਆਇਆ ਪਿਆ। ਨੀ ਬਲਜੀਤ, ਨੀ ਬਲਜੀਤ, ਘਰੇ ਹੀ ਆ? ਓਹੋ, ਮੱਚਣਾ ਗੇਟਾਂ ਨੂੰ ਵੀ ਅੱਗ ਲੱਗੀ ਪਈ ਆ ਹੁਣ। ਆ ਮੇਰੀ ਸੌਕਣ ਮਾਂ ਜੇ ਵੀ ਵਿਚਾਲੇ ਸਿੱਟੀ ਫਿਰਦੀ ਹੈਗੀ। ਕਿੱਥੇ ਆ?
ਨਹੀਂ ਆ ਸੇ ਲਾ, ਨਹੀਂ ਮੈਂ ਤਾਂ ਸੰਭਰਦੀ ਸੀ ਔਰ ਰਸੋਈ ਚ ਨਾ, ਆਏ ਹਾਏ, ਨਹੀਂ ਉਹ ਚਾਹ ਉਬਲ ਗਈ ਸੀ।
ਅੱਛਾ, ਨੀ ਮੇਰੀ ਗੱਲ ਸੁਣ, ਨੀ ਮੇਰੀ ਗੱਲ ਸੁਣ, ਇੱਥੇ ਹੀ ਬੈਠਾ ਜਾ। ਹਾਏ।
ਨਹੀਂ ਲੈ ਸਿੰਦਰ, ਮੈਂ ਪਾਣੀ ਲੈ ਕੇ ਆਉਣੀ, ਤੂੰ ਗਰਮੀ ਚ ਆਈ ਆ।
ਨਹੀਂ ਬਸ, ਕਾਹਦਾ ਪਾਣੀ, ਮੇਰਾ ਸਾਰਾ ਕੁਝ ਖਾ ਪੀ ਕੇ ਵਿਹਲੀ ਹੋ ਕੇ ਫੇਰ ਆਈ ਆ।
ਅੱਛਾ।
ਨੀ ਮੇਰੀ ਗੱਲ ਸੁਣ, ਨੀ ਤੂੰ ਤਾਂ ਵਗ ਜਾਂਦੀ ਆਪਣੇ ਡਿਊਟੀ ਤੇ ਕੰਮ ਧੰਦਿਆਂ ਤੇ, ਨੀ ਮਗਰੋਂ ਤੁਹਾਡੀ ਵੱਡੀ ਨੇ ਭੈਣੇ ਬੁੜਾ ਬੁੜੀਆਂ ਸੂਲੀ ਤੇ ਟੰਗ ਰੱਖੇ ਨੇ।
ਹਾਂ। ਹੂੰ ਹੂੰ ਸਹੁੰ ਖਾ।
ਸੌ ਭਾਈਆਂ ਦੀ ਨੀ ਬੁੜਾ ਬੁੜੀ ਤਾਂ ਭੈਣੇ ਟੁੱਕ ਤੇ ਲਈ ਜਾਣਦੀ ਹੈਗੀ।
ਨਹੀਂ ਊਂ ਤੈਨੂੰ ਮੈਂ ਦੱਸਦੀ ਆਂ ਗੱਲ ਸਿੰਦਰੇ।
ਹਾਂ, ਉੱਚੀ ਬੋਲ ਮਾੜਾ ਜਿਹਾ।
ਨਹੀਂ ਉਹ ਵੀ ਕੀ ਕਰੇ, ਹੈਂ, ਉਹ ਵੀ ਕੀ ਕਰੇ, ਬੁੜਾ ਬੁੜੀ ਵੀ ਤੰਗ ਕਰਦੇ ਆ।
ਹਾਂ,
ਹੁਣ ਸਾਡੇ ਬੁੜੀ ਤੇ ਦੇਖ ਲਾ, ਚੰਗੀ ਭਲੀ ਚੱਲਦੀਆਂ ਨੇ, ਇੱਥੇ ਛੱਤ 'ਚ ਜਾ ਕੇ ਤੇ ਬੈਠ ਜਾਂਦਾ, ਉਹ ਪਸ਼ੂ ਨੂੰ ਪੱਠੇ ਨੀ ਪਾ ਸਕਦਾ, ਪਾਣੀ ਨੀ ਪਿਆ ਸਕਦਾ।
ਨੀ ਸਾਰੀ ਉਮਰ ਬਥੇਰਾ ਕੰਮ ਕੀਤਾ ਬੁੜਾ ਬੁੜੀ ਨੇ, ਜੇ ਹੁਣ ਮੰਜੇ ਤੇ ਬਹਿ ਕੇ ਖਾਣ ਦੀ ਵਾਰੀ ਆ ਗਈ ਉਹਨਾਂ ਦੀਆਂ, ਤੁਹਾਨੂੰ ਕੰਮ ਕਰਨੇ ਪੈ ਗਏ, ਐਡਾ ਕਿੱਡਾ ਕੁ ਉਹ ਪਹਾੜ ਟੁੱਟ ਗਿਆ ਹੈ।
ਫਿਰ ਧਾਰਾਂ ਧੂਰਾਂ ਵੀ ਚੋ ਸਕਦੇ ਮਾਈ ਸਾਡੀ। ਹੁਣ ਉਹ ਮੰਜਾ ਆਹ ਪੀੜ੍ਹੀ ਡਾਹ ਲੇ ਤੇ ਉਹਦੇ ਉੱਤੇ ਬਹਿ ਕੇ ਧਾਰਾਂ ਚੋ ਦਿਆ ਕਰੇ। ਹੁਣ ਉਹਨੂੰ ਕੱਲੀ ਨੂੰ ਵੀ ਔਖਾ ਵਾ।
ਅੱਛਾ,
ਉਹ ਭੈਣੇ ਮੇਰੇ ਕੰਨੀ ਆਈ ਸੀ, ਉਹਦੀ ਝਾਕ ਤੇ ਇਹ ਆ ਵੀ ਇਹ ਸਾਂਭੇ। ਹੁਣ ਤੈਨੂੰ ਪਤਾ ਮੈਂ ਤਾਂ ਸਿੰਦਰੇ ਤੜਕੇ ਡਿਊਟੀ ਤੁਰ ਜਾਂਦੀ ਆ, ਹੈਂ।
ਹਾਂ,
ਹੁਣ ਸਕੂਲ ਦੇ ਵਿੱਚ ਦੇਖ ਲੈ ਕਿੰਨਾ ਕੰਮ ਹੁੰਦਾਗਾ, ਤੇ ਸਰਕਾਰਾਂ ਦੇ ਲੈ ਪੱਬਾਂ ਭਾਰ ਹੋਈਆਂ ਪਈਆਂ ਨੇ ਸਰਕਾਰਾਂ। ਹਾਂ ਹਾਂ,
ਨਾਲੇ ਭਾਈ ਤੂੰ ਬੁੜਾ ਬੁੜੀ ਕਿਉਂ ਸਾਂਭੇ ਹਾਏ, ਜਦੋਂ ਟਾਈਮ ਸੀ ਬੁੜਾ ਬੁੜੀ ਦਾ, ਨਾਲੇ ਬੁੜਾ ਬੁੜੀ ਨੇ ਆਪਦਾ ਹਿੱਸਾ ਦੋਨਾਂ ਨੇ ਵੱਡੀ ਨੂੰ ਸੰਭਾਲ ਰੱਖਿਆ, ਵੱਡੀ ਦਾ ਹੀ ਹੱਕ ਆ ਸਾਂਭਣ ਦਾ, ਤੇਰਾ ਤਾਂ ਕੋਈ।
ਉਹੀ ਤਾਂ ਗੱਲ ਆ। ਠੇ ਠੇਕਾ ਤਾਂ ਆਪ ਖਾਂਦੀ ਆ,
ਵੱਡੀ ਨੂੰ ਦਿੰਦੇ ਨੇ ਠੇਕਾ,
ਉੱਥੇ ਉਹਨਾਂ ਦੇ ਘਰ ਹੀ ਆਉਂਦਾ ਠੇਕਾ, ਚਾਹੇ ਬੁੜਾ।
ਫੇਰ ਤਾਂ ਬਣੇ ਗੱਲ ਗਲਤ, ਤੈਨੂੰ ਵੀ ਦਿਆ ਕਰਨ ਵਿੱਚ ਪ- ਪੱਲਾ ਝਾੜਨ ਤੇਰੇ ਕੰਨੀ ਵੀ।
ਹਾਂ, ਮੈਨੂੰ ਤਾਂ ਆਹ ਨਿੱਕੇ ਜਿਹੇ ਘਰ ਚ ਬਾੜਤਾ, ਐਡਾ ਵੱਡਾ ਉਹਨੂੰ ਘਰ ਦੇਤਾ ਬੁੜਾ ਬੁੜੀ ਨੇ, ਨਾਲੇ ਉਹਨੂੰ ਠੇਕਾ ਸਾਰਾ ਉਹਨਾਂ ਦੇ ਘਰ ਹੀ ਆਉਂਦਾ। ਤੇ ਉਹ ਉਹ ਸਾਡੀ ਦੋਨਾਂ ਦਰਾਣੀ ਜਠਾਣੀ ਦੀ ਬਣਦੀ ਤਾਂ ਬਥੇਰੀ ਹੈਗੀ, ਤੇ ਪਰ ਉਹਨੂੰ ਆਏਂ ਆ ਵੀ ਕਦੇ ਇਹ ਸਾਂਭੇ, ਕਦੇ ਮੈਂ ਸਾਂਭਾਂ, ਪਰ ਮੇਰਾ ਕੀ ਹੱਕ ਬਣਦਾ ਸਾਂਭਣ ਦਾ?
ਨਾ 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 ਨਾ, ਤੇਰਾ ਕੋਈ ਨਹੀਂ ਹੱਕ ਹੈਗਾ ਸਾਂਭਣ ਦਾ।
ਹਾਂ ਹਾਂ,
ਹੁਆ ਤੜਕੇ ਭੈਣੇ ਜੂੰਡਮ ਜੂੰਡੀ ਹੋਣ ਨੂੰ ਤਿਆਰ।
ਸਹੁੰ ਖਾ।
ਹੋਰ ਚਰਨ ਆਹੋ ਬੁੜਾ ਕਹੇ ਤੇਰੀ ਮਾਂ ਦੀ ਤੇਰੀ ਭੈਣ ਦੀ, ਆਹੋ ਹਾਂ, ਤੇ ਉਹ ਭੈਣੇ ਵੱਡੀ ਬਹੂ ਕਰੇ ਤੇਰੀ ਮਾਂ ਦੀ ਤੇਰੀ ਭੈਣ ਦੀ।
ਚਰਨੋਂ, ਆਹੋ ਚਰਨੋਂ ਨੂੰ, ਚਰਨੋਂ ਹੀ ਬੇਬੇ ਨੂੰ, ਆਹੋ।
ਭੈਣੇ ਉਹ ਤਾਂ ਬਸ ਇੱਕ ਬੁੜੇ ਦੇ ਮਾਰਿਆ ਨਹੀਂ, ਕਸਰ ਕੋਈ ਛੱਡੀ ਨਹੀਂ।
ਨਹੀਂ ਸਾਡਾ ਬੁੜਾ ਵੀ ਠੀਕ ਹੀ ਆ, ਬਾਹਰੋਂ ਆਊਗਾ, ਆ ਧਰੀ ਭਾਈ ਚਾਹ ਘੁੱਟ, ਉਧਰੋਂ ਆਊਗਾ, ਆ ਧਰੀ ਭਾਈ ਚਾਹ ਘੁੱਟ। ਉਹ ਵੀ ਹਾਂ, ਉਹ ਵੀ ਕੀ ਕਰੇ, ਉਹ ਸਾਰੀ ਦਿਹਾੜੀ ਕੰਮ ਕਰਕੇ ਦਸ ਮਿੰਟ ਉਹਨੇ ਵੀ ਆਰਾਮ ਕਰਨਾ ਹੁੰਦਾ, ਉਹਦੇ ਵੀ ਵੱਸ ਦਾ ਰੋਗ ਨਹੀਂ ਕੋਈ, ਉਹ ਵੀ ਕੀ ਕਰੇ ਵਿਚਾਰੀ।
ਲਚਾਉਣ ਜਿਵੇਂ ਹੋਟਲ ਖੋਲਿਆ ਹੁੰਦਾ। ਨਹੀਂ ਵਿਚਾਰੀ ਵਿਚੂਰੀ ਕੋਈ ਨਹੀਂ।
ਨਹੀਂ ਇੱਕ ਸ਼ਹਿਰ ਦੀ ਹੈਗੀ ਵੀ ਨਹੀਂ, ਉਹ ਤਾਂ ਵਿਚਾਰੀ ਊਂ ਤਾਂ ਮੇਰਾ ਤਾਂ ਵਧੀਆ ਰੱਖਦੀ ਹੈਗੀ, ਪਰ ਭੈਣੇ ਫਿਰ ਤੁਹਾਨੂੰ ਵੱਧ ਪਤਾ ਹੋਊਗਾ, ਤੁਸੀਂ ਬਾਹਰ ਰਹਿੰਦੇ ਹੋ, ਮੇਰੇ ਬਾਰੇ ਕੀ ਸੋਚਦੇ?
ਵਧੀਆ ਵਧੀਆ ਤਾਂ ਐਸਾ ਵੈਸਾ ਰੱਬ ਦਾ ਨਾਮ ਹੀ ਆ।
ਅੱਛਾ, ਕਹਿੰਦੀ ਸੀ ਕੁਛ ਮੇਰੇ ਬਾਰੇ?
ਹਾਂ, ਦਿਲ ਦੀ ਨੀ ਮਾੜੀ, ਖੈਰ ਦਿਲ ਦੀ ਨੀ ਮਾੜੀ ਹੈਗੀ।
ਹਾਏ ਨਹੀਂ, ਦਿਲ ਦੀ ਤਾਂ ਮਾੜੀ ਹੈ ਨੀ, ਮੈਂ ਉਹੀ ਤਾਂ ਗੱਲ।
ਐਂ ਤਾਂ ਕਈ ਵਾਰ ਮੈਂ ਬਾਗ ਚੀਜ਼ ਚੂਜ਼ ਨੂੰ ਫੁੱਟ ਦੇ ਨੇ ਦੇ ਦਿੰਦੀ ਹੈ।
ਹਾਂ ਹਾਂ, ਨਾ ਇਹ ਤਾਂ ਮੈਨੂੰ ਮੈਨੂੰ ਕਹੀ ਗਈ ਸੀ, ਕਹਿੰਦੀ ਮੈਂ ਹੁਣ ਕਿਵੇਂ ਕਰਾਂ। ਮੈਂ ਕਿਹਾ ਦੇਖ ਲੈ ਭਾਈ, ਵੀ ਭਾਈ ਕੁੜੀ ਨੂੰ ਬੁਲਾ ਲਾ, ਆਪਾਂ ਫਿਰ ਉਹਨਾਂ ਨੂੰ ਫੋਨ ਕਰ ਦਿੰਦੇ ਆ, ਬਾਹਰ ਬੈਠੇ ਨੇ ਜਿਹੜੇ, ਉਹਨਾਂ ਨੂੰ ਫੋਨ ਕਰ ਦਿੰਦੇ, ਉਹ ਆ ਜਾਣਗੇ।
ਹਾਂ, ਆਹੋ ਕੁੜੀ ਮੁੰਡਾ ਕੇ ਤੇ ਨਣਦ ਨਣਦੋਈ ਆ ਕੇ ਉਹ ਕਰ ਦੇਣ।
ਹਾਂ ਕੁੜੀ, ਹਾਂ ਹਾਂ ਤੇ
ਆਹੋ ਨਹੀਂ ਭੈਣੇ ਦੇਖ, ਜਦੋਂ ਸੱਤਰ ਹਜ਼ਾਰ ਡਿੱਗਦਾ ਉਹਦਾ ਹੈ ਠੇਕੇ ਦਾ, ਵੀ ਇਹ ਤਾਂ ਤੈਨੂੰ ਦੇ ਦਿਆ ਕਰਨ, ਤੂੰ ਸਾਂਭਦੀ ਵੀ ਸਭ ਇੱਕ ਲੱਖ ਸੱਤਰ।
ਹਾਂ ਹਾਂ ਇੱਕ ਲੱਖ ਸੱਤਰ। ਆਹੋ, ਗੱਲਾਂ ਕਰਦੀ ਸੀ ਬੁੜੀ ਇੱਕ ਦਿਨ, ਆਖੇ ਇੱਕ ਲੱਖ ਸੱਤਰ ਹਜ਼ਾਰ ਦੋਨੇ ਚੁਰ ਚੁਰ ਕਰੀ ਜਾਂਦੇ ਸੀ ਬੁੜਾ ਤੇ ਬੁੜੀ।
ਹਾਂ
ਆਹੋ, ਬੁੜਾ ਤਾਂ ਬਿੰਦ ਨੀ ਪਾਸੇ ਹੁੰਦਾ। ਇਹਦੀ ਸਲਾਹ ਐ ਸੀ ਵੀ ਬੁੜੇ ਨੂੰ ਤੂੰ ਰੱਖ ਲਾ, ਵੀ ਬੁੜੀ ਮੇਰੇ ਵੱਲ ਰਹੀ, ਵੀ ਇੱਕ ਨੂੰ ਤੂੰ ਰੱਖ, ਇੱਕ ਨੂੰ ਮੈਂ ਰੱਖਾਂ। ਬੁੜੇ ਦਾ
ਬੁੜੇ ਨੂੰ ਬੁੜੇ ਨੂੰ ਰੱਖਣਾ ਨਹੀਂ ਹੈ, ਬੁੜੀ ਤੋਂ ਤਾਂ ਕੀ ਕਰਨਾ, ਬੁੜੇ ਨੂੰ ਰੱਖ, ਨਾਲੇ ਚਾਰ ਪੈਸੇ ਨੇ ਬੁੜੇ ਕੋਲੇ।
ਹਾਂ ਹਾਂ, ਬੁੜਾ ਤਾਂ ਬਹੁਤ ਮੰਜੀ ਨਾਲ ਮੰਜੀ ਡਾਹੀ ਰੱਖਦਾ, ਬੁੜਾ ਕਿੱਥੇ ਅੱਡ ਹੋ ਜੂ?
ਆਏ ਮਾਟ ਬਣਦਾ ਆਹ ਬਣਦਾ ਹੋਊਗਾ।
ਬੁੜਾ ਬੁੜੇ ਨੂੰ ਬਿੰਦ ਨੀ ਸੁੰਨੀ ਸੜਦਾ, ਹੋਰ ਹੁਣ ਉਹ ਕਿੱਥੇ ਅੱਡ ਹੋ ਜੂਗਾ?
ਹਾਏ ਹਾਏ,
ਹੋਰ ਉਹ ਤੇ ਸਲਾਹ ਆਏ ਆ ਵੀ ਇੱਕ ਨੂੰ ਤੂੰ ਰੱਖ ਲੈ, ਇੱਕ ਨੂੰ ਮੈਂ ਰੱਖ ਲੈਣੀ।
ਨਾ ਨਹੀਂ ਦੇਖ ਮੇਰੀ ਇਹ ਤਾਂ ਗੱਲ ਮਾੜੀ ਸੀ, ਰੱਖਣਾ ਤਾਂ ਦੋਨਾਂ ਨੂੰ ਰੱਖ, ਇੱਕ ਨੂੰ ਰੱਖ, ਫਿਰ ਐਂ ਦੋਹਾਂ ਚ ਵਸੋੜਾ ਪੈ ਜੂ।
ਹਾਂ ਹਾਂ, ਵਿਛੋੜਾ ਪਾਈ ਜੂ ਅਗਲਾ।
ਹਾਂ ਆ
ਮੈਂ ਤਾਂ ਇਹਨੂੰ ਆਈ ਸਮਝਾਉਂਦੀ ਸੀ ਵੀ ਤੀਵੀਂ ਆਪਾਂ ਨੂੰ ਕਹਿਣਗੇ ਜਿਉਂਦਿਆਂ ਦਾ ਵਿਛੋੜਾ ਪਾਤਾ।
ਵਸੋੜਾ ਪਾਤਾ, ਨਾਲੇ ਆਉਂ ਅੱਜ ਤਾਂ ਪਤਾ ਕੀ ਹੈ, ਦੋਹਾਂ ਜੀਆਂ ਨੂੰ ਇਕੱਠੇ ਹੀ ਰਹਿਣਾ ਚਾਹੀਦਾ।
ਹਾਂ ਹਾਂ, ਇਕੱਠੇ ਹੀ ਰਹਿਣਾ ਚਾਹੀਦਾ, ਸਹੀ ਗੱਲ, ਸੌ ਪੜਦਾ ਹੁੰਦਾ, ਨਾਲੇ ਆਹੀ ਤਾਂ ਸਾਥ ਚਾਹੀਦਾ ਇਸ ਉਮਰ 'ਚ ਤਾਂ।
ਹਾਂ, ਇੱਕ ਦੂਜੇ ਦਾ ਸੌ ਪੜਦਾ ਹੁੰਦਾ। ਹੂੰ। ਹਾਂ,
ਹਾਂ, ਆਈ ਮੈਂ ਤਾਂ ਇਹਨੂੰ ਕਹਿੰਦੀ ਸੀ, ਮੈਂ ਕਿਹਾ ਦੇ ਮੈਂ ਚਾਹ ਬਣਾਉਣੀ ਘੁੱਟ ਕੇ ਸਿੰਦੇ।
ਨਾ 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 ਨਾ, ਚਾਹ ਨਹੀਂ, ਤੂੰ ਗੱਲਾਂ ਹੀ ਕਰ ਲਾ ਤੂੰ।
ਕਿਉਂ ਪੀ ਲਈ ਘੁੱਟ ਕਾ?
ਆਹ ਹੁਣ ਦੇਖ ਲਾ, ਇੱਧਰ ਨੂੰ ਹੀ ਅਖਬਾਰ 'ਚ ਖਬਰ ਸੁਣੀ ਸੀ ਮੈਂ ਕਿਸੇ ਤੋਂ, ਆਖੇ ਆਈ ਬੁੜਾ ਬੁੜੀ ਆਹ ਵੀ ਮੁਲਾਜ਼ਮ ਸੀ ਦੋਨੇ ਪੁੱਤ, ਆਖੇ ਇੱਕ ਨੇ ਬੁੜਾ ਰੱਖ ਲਿਆ, ਇੱਕ ਨੇ ਬੁੜੀ ਰੱਖ ਲਈ, ਪਾਣੀ ਦੋਹੇ ਆਈ ਫਿਕਰਾਂ 'ਚ ਮਰ ਗਏ ਵੀ ਸਾਡੇ 'ਚ ਬਸੋੜਾ ਪਾਤਾ।
ਅੱਛਾ, ਹੂੰ ਹੂੰ, ਅੱਛਾ, ਲੈ ਇਹ ਤਾਂ ਬ- ਹਾਂ, ਵਿਛੋੜਾ ਪਾਤਾ ਦੱਸ।
ਆਹੇ ਜਿਹਾ ਪਾਪ ਨਾ ਖੱਟਿਓ ਤੁਸੀਂ।
ਹਾਂ, ਨਾ ਨਾ, ਮੇਰੀ ਗੱਲ ਸੁਣੋ, ਦੇਖ ਹੁਣ ਉਹ ਬਾਹਰ ਨੇ, ਹੁਣ ਮੈਨੂੰ ਕੱਲੀ ਨੂੰ ਔਖਾ ਹੈ, ਹੁਣ ਇਹਨਾਂ ਨੂੰ ਵੀ ਪਤਾ ਗਾ।
ਔਖਾ।
ਹੁਣ ਉਹ ਤਾਂ ਰਹਿੰਦੇ ਘਰੇ ਭਾਈ, ਹੈਂ, ਪਸ਼ੂ ਢਾਂਡਾ ਏਡਾ ਵੱਡਾ ਘਰ ਹੈਗਾ, ਤੇ ਹੁਣ ਮੈਂ ਤਾਂ ਤੜਕੇ ਸਵੇਰੇ ਸਦੇਹੀ ਡਿਊਟੀ ਨਿਕਲ ਜਾਂਦੀ ਆ। ਹੁਣ ਸਾਡੇ ਤਾਂ ਜਿੰਦੇ ਲੱਗੇ ਹੋਏ, ਸਾਡੇ ਸਾਂਭੂ ਕੌਣ, ਪਾਣੀ ਧਾਣੀ ਕੌਣ? ਇੱਥੇ ਬੈਠੀ ਬੁੜੀ ਹਾਕਾਂ ਮਾਰੀ ਜਾਊ, ਮਾਤਾ ਸਾਡੀ ਫਿਰ ਬੈਠੀ ਹਾਕਾਂ ਮਾਰੀ ਜਾਊ, ਤੇ ਫਿਰ ਫਿਰ ਕਹਿਣਗੇ, ਅਗਲਾ ਕਹਿੰਦਾ ਬੁੜੀ ਬੁੜੀ ਨੂੰ ਅੰਦਰ ਪਾ ਕੇ ਮਾਰਤਾ, ਫਿਰ ਮੈਨੂੰ ਆਏ ਕਹਿਣਗੇ, ਫਿਰ ਮੈਨੂੰ ਤਾਂ ਲੋਕਾਂ ਨੇ ਜਿਉਣ ਹੀ ਨੀ ਦੇਣਾ ਕਿਸੇ ਲੋਟ।
ਹਾਂ, ਸਹੀ ਗੱਲ ਹੈ। ਹਾਂ, ਹੂੰ,
ਫਿਰ ਮੈਂ ਤਾਂ ਤਾਂ ਕਹਿਣੀ ਆ ਤੈਨੂੰ।
ਚੱਲ ਚੰਗਾ, ਮੈਂ ਤਾਂ ਹੁਣ ਜਾਨੀ ਆਗੀ।
ਹਾਂ,
ਮੈਂ ਤਾਂ ਆਈ ਮੜਾ ਦੇਖਣ ਆਈ ਸੀ, ਮੈਂ ਕਿਹਾ ਪਤਾ ਨਹੀਂ ਵੀ ਇਹਨੂੰ ਬਲਜੀਤ ਨੂੰ ਪਤਾ ਵੀ ਐਡੀ ਗੱਲ ਦਾ ਕਿ ਨਾ, ਵੀ ਵੱਡੀ ਬਹੂ ਨੇ ਵੀ ਸਵੇਰੇ ਬੁੜਾ ਬੁੜੀ ਵੀ ਬਥੇਰੇ ਠਿੱਠ ਕੀਤੇ ਨੇ।
ਉਹ ਤਾਂ ਝਾੜ ਤਾਂ ਬਥੇਰਾ ਦਿੰਦੀ ਆ ਉਹ, ਝਾੜ ਤਾਂ ਬਥੇਰਾ ਦਿੰਦੀ ਆ।
ਹੈਂ, ਹਾਂ, ਕਰੇ ਵੀ ਕੀ ਨਹੀਂ ਫਿਰ ਬੁੜਾ ਨਹੀਂ ਨਹੀਂ ਜਦੋਂ ਬੁੜਾ ਬੁੜੀ ਸੱਤਰ ਹਜ਼ਾਰ ਡਿੱਗਦਾ ਮਹੀਨੇ, ਫਿਰ ਦਿੰਦੇ ਕਿਹਨੂੰ ਨੇ ਉਹ?
ਹਾਂ, ਫਿਰ ਕਰੇ ਵੀ ਕੀ ਉਹ? ਹਾਂ, ਝਾੜ ਤਾਂ ਬਥੇਰਾ ਦਿੰਦੀ ਆ, ਪਰ ਉਹ ਜਾਣਦੇ ਨੀ। ਇੱਕ ਲੱਖ ਸੱਤਰ ਦੇਣਾ ਕਿਹਨੂੰ, ਕੁੜੀ ਨੂੰ ਦੇ ਦਿੰਦੇ ਹੋਣਗੇ, ਹਾਂ, ਜਾਂ ਫਿਰ ਘਰੇ ਖਰਚਦੇ ਹੋਣਗੇ।
ਆਹੋ ਵੀ ਦਿੰਦੇ ਕਿਹਨੂੰ ਨੇ ਫਿਰ ਉਹ? ਹਾਏ ਮੈਂ ਮਰ ਜਾ, ਕੁੜੀ ਨੂੰ ਕੁੜੀ ਨੂੰ ਸ਼ਰਮ ਨਹੀਂ ਆਉਂਦੀ ਜਦੋਂ ਸਾਰਾ ਕੁਛ ਉਹਨੇ ਦਿੱਤਾ ਲੈਤਾ ਕੁੜੀ ਨੂੰ?
ਤੇ ਹਾਂ, ਕਿਹੜੀ ਉਹਨਾਂ ਚ ਤਾਂ ਪੂਰੀ ਕਹਿੰਦੇ ਜਦੋਂ ਆਹ ਅਹ, ਕੁੜੀ ਨੂੰ ਜਦੋਂ ਕੋਈ ਮਾੜੀ ਜਿਹੀ ਗੱਲ ਨੂੰ ਕਹਿੰਦੇ ਸੀ ਕੁੜੀ ਨੂੰ ਬੁਲਾਉਣੇ ਆ, ਹੈ ਕਿਹੜੀ ਪੂਰੀ ਆ ਕਿ ਆਪਣੇ ਕੋਲ ਕੀਲੇ ਨੇ, ਬੁੜੀ ਦੇ ਧੌਣ ਚ ਕੀਲਿਆਂ ਵਾਲਾ ਕੀਲਾ ਹੈ, ਤੈਨੂੰ ਮੈਂ ਦੱਸਾਂ।
ਹੈਂ, ਲੈ, ਨਹੀਂ ਨਹੀਂ, ਮੇ- ਮੇਰੀ ਗੱਲ ਸੁਣ ਬਲਜੀਤ, ਆਹ ਤਾਂ ਗੱਲ ਗਲਤ ਹੈਗੀ।
ਆਹੋ ਆਹੋ ਹਾਂ,
ਨਹੀਂ, ਜਦੋਂ ਪੁੱਤ ਬੈਠੇ ਨੇ ਸਾਹਮਣੇ, ਪੁੱਤਾਂ ਨੇ ਕਿ ਧੀਆਂ ਨੇ ਹੈਗੀ?
ਮਾਤਾ ਤਾਂ ਸਾਡੀ ਭੋਰਾ ਨੀ ਸੋਚਦੀ, ਉਹ ਤਾਂ ਕਹਿ- ਹਾਂ
ਹੈਂ? ਹਾਂ, ਬੁੜਾ ਬੁੜੀ ਦੇ ਵੀ ਇਹ ਖਾਨ ਗੱਲ ਖਾਨੇ ਚ ਪਾਇਆ ਕਰੋ ਵੀ ਮਾਂ ਸਾਡਾ ਗੋਹ ਤਾਂ ਅਸੀਂ ਚੱਕਣਾ ਹੈ, ਵੀ ਸਾਡੀ ਤੇ ਲਈ ਸਿੱਟਿਆ ਕਰੋ ਪੈਸਾ ਠੇਕੇ ਦਾ ਜਿਹੜਾ ਹੁੰਦਾ ਗਾ।
ਹਜੇ ਬਾਪੂ ਜੀ ਤਾਂ ਬਾਪੂ ਜੀ ਤਾਂ ਸਾਡਾ ਘੱਟ ਬੋਲਦਾ, ਹਜੇ ਉਹ ਤਾਂ ਘੱਟ ਕਹਿੰਦਾ ਇਹ ਗੱਲ ਨੂੰ, ਤੇ ਬੇਬੇ ਤਾਂ ਸਾਡੀ ਵਾਲਾ ਹੀ ਕਹਿੰਦੀ ਹੈ ਕਿ ਜਦੋਂ ਇਹ ਹਾਂ ਹਾਂ ਜਦੋਂ ਇੱਕ ਲੱਖ ਸੱਤਰ ਆਉਂਦਾ ਹੈ, ਠੇਕਾ ਆਉਂਦਾ ਹੈ, ਤੇ ਆਪਾਂ ਕਿਹਦੇ ਲੈਣ ਗਿਆ, ਅੱਡ ਹੋ ਜਾ ਕਹਿੰਦੇ, ਲੈ ਐਸ ਉਮਰ ਚ ਤੂੰ ਅੱਡ ਹੋ ਕੇ ਹਿੱਲਿਆ ਤਾਂ ਜਾਂਦਾ ਨੀ ਇਹਦੇ ਵਿੱਚ।
ਕੁੜੀਆਂ ਦਾ ਕੀ ਮਤਲਬ ਆ ਲੈ ਕੇ ਜਾਣ ਦਾ? ਹਾਂ ਹਾਂ, ਪਰ ਖੁੱਡਾ ਵੀ ਤਾਂ ਹੀ ਸਲਕਾਉਂਦੀ ਆ ਬੁੜੀ, ਖੁੱਡਾ ਵੀ ਤਾਂ ਹੀ ਸਲਕਾਉਂਦੀ ਆ ਉਹ ਤਾਂ। ਹੂੰ। ਵਾਹ, ਐਡਾ ਗਹਾਰੇ ਜਿਹੜਾ ਢਿੱਡ ਲਈ ਫਿਰਦੀ ਆ ਅੱਗੇ।
ਹਾਂ, ਵਿੱਚ ਹੀ ਵਿੱਚ ਹੀ ਕਰ ਲਾ ਕੰਮ, ਅੱਡ ਕੇ ਹੁਣ ਉਹਦੇ ਨੇ ਡੱਕਾ ਤੜਾ ਦੇ।
ਵਾਹ, ਹਾਂ, ਚੱਲ ਚੰਗਾ ਭੈਣੇ, ਮੈਂ ਤਾਂ ਜਾਨੀ ਆ ਹੁਣ, ਜਵਾਕ ਸਕੂਲੋਂ ਆਉਣ ਵਾਲੇ ਨੇ।
ਹਾਂ ਅੱਛਾ, ਚੱਲ ਠੀਕ ਆ, ਚੰਗਾ ਸਿੰਦਰੇ।
ਆਏ ਹਾਂ, ਮੈਂ ਤਾਂ ਆਈ, ਮੈਂ ਤਾਂ ਆਈ ਹੋ ਗਈ, ਪਤਾ ਨਹੀਂ ਉਹਨੂੰ ਪਤਾ ਹੈ ਇਸ ਗੱਲ ਦਾ ਕਿ ਨਾ।
ਨਾ ਉਹ ਤਾਂ ਮੈਨੂੰ ਮਾੜੇ ਉੱਠਦੀ ਗੱਲ ਦਾ ਪਤਾ ਸੀ, ਮੇਰੇ ਕੋਲੇ ਆ ਕੇ ਵੀ ਗਈ ਸੀ ਉਹ ਪਹਿਲਾਂ, ਉਹ ਮੈਨੂੰ ਆ ਨੀ ਦੱਸਿਆ ਜਿਹੜੇ ਗੱਲਾਂ ਤੂੰ ਦੱਸ ਕੇ ਗਈ ਵੀ ਇੰਨਾ ਕੁਛ ਕਰੇ।
ਹਾਂ, ਬਾਹਲਾ ਜਲੂਸ ਕੱਢਿਆ ਭੈਣੇ। ਹਾਂ, ਬਾਹਲਾ ਜਲੂਸ ਕੱਢਿਆ ਬੁੜਾ ਬੁੜੀ ਨੇ।
ਲੈ ਦੱਸ ਫਿਰ ਉਹਦੇ ਗੱਲ ਚੰਗੀ ਥੋੜੀ ਹੈਗੀ ਹੈਂ, ਫਿਰ ਹੁਣ ਕਰਿਆ ਕੀ ਜਾਵੇ ਦੱਸ ਹੁਣ ਮਾੜਾ ਮੋਟਾ।
ਹਾਂ ਹਾਂ, ਚੱਲ ਚੰਗਾ ਭੈਣੇ, ਗੱਲਾਂ ਤਾਂ ਮੁੱਕਣੀਆਂ ਨਹੀਂ, ਆਹ ਬੰਦੇ ਮੁੱਕ ਜਾਣਗੇ।
ਨਾ ਚੱਲ ਕੋਈ ਨਾ।
ਚੰਗਾ, ਮੈਂ ਚੱਲਦੀ ਆ।
ਹੋਰ ਨੀ ਸਿੰਦਰੇ, ਚਾਹ ਪੀ ਜਾਂਦੀ ਨੀ ਘੁੱਟ, ਹੋਰ ਨੀ ਮਸਾਂ ਆਈ ਨੀ, ਮਾਰ ਲਿਆ ਕਰ ਗੇੜਾ, ਮੈਂ ਦੋ ਵਜੇ ਤੋਂ ਬਾਅਦ ਆ ਜਾਂਦੀ ਆ।
ਬਸ ਚਾਹ ਕੋਈ ਨਾ, ਮਾਰ ਕੇ ਜਾਊਂਗੀ ਗੇੜਾ ਹੁਣ ਮੈਂ।
ਆਹੋ, ਤੂੰ ਤਾਂ ਮੇਰੇ ਪਿਓ ਵੀਰਾਂ ਦਾ ਸੋਆ ਲੈਂਦੀ ਫਿਰਦੀ ਆ। ਇਹਨੂੰ ਆਏ ਆ ਵੀ ਇਹ ਦੋਨੇ ਦਰਾਣੀ ਜਠਾਣੀ ਆਏ ਆਏ ਹੋ ਜਾਣ। ਲੈ ਦੱਸ, ਉਹ ਮੇਰਾ ਇੰਨਾ ਪਿਆਰ ਕਰਦੀ ਆ, ਉਹਨੂੰ ਮੈਂ ਕਿਵੇਂ ਕਹਿਦਾ ਹੈਂ? ਉਹ ਸ਼ਹਿਰ ਦੀ, ਉਹ ਸਾਰੀ ਗੱਲ ਸਮਝਦੀ ਆ, ਐ ਥੋੜੀ ਆ ਗੱਲ। ਹੁਣ ਜੇ ਬੇਬੇ ਬਾਪੂ ਐ ਕਰਦੇ ਨੂੰ ਉਹਦਾ ਕੀ ਕਸੂਰ ਆ ਵਿਚਾਰੀ ਦਾ। ਚਲ ਆ ਜਾ ਮਾਂ, ਦੇਖੀ ਡਿੱਗਣਾ ਪਈ। ਆਹ ਅੰਦਰ ਬਹਿ ਜਾ ਏਸੀ ਚ
ਤਿਲਕਦੀ ਆ ਪੁੱਤ। ਨਹੀਂ ਪੁੱਤ, ਇੱਥੇ ਹੀ ਠੀਕ ਆ ਮੈਂ ਤਾਂ ਕਹਿੰਦੀ।
ਹੈਂ, ਆਹ ਕੁਰਸੀ ਲੈ ਲੈ ਫਿਰ।
ਆ ਮੰਜੇ ਤੇ ਨਾ ਬਹਿ ਜਾ।
ਨਹੀਂ ਨਹੀਂ ਨਹੀਂ, ਕੁਰਸੀ ਲਵੋ, ਕੁਰਸੀ ਲਵੋ ਤੁਸੀਂ, ਮੰਜੇ ਤੇ ਨਹੀਂ ਬੈਠਣੀ, ਇੱਥੇ ਬੈਠ ਜਾਓ। ਦੇਖਿਓ ਡਿੱਗਣਾ ਪਿਓ ਕਿਤੇ।
ਹਾਏ ਹਾਏ, ਨਾ ਨਾ ਬਸ ਪੁੱਤ, ਪਾਣੀ ਤਾਂ ਨਾ ਨਾ ਬਸ।
ਪਾਣੀ ਲਿਆ ਮੈਂ ਘੁੱਟ ਕ ਲੈ ਆਵਾਂ ਘੁੱਟ ਕ। ਅੱਛਾ,
ਹਾਂ, ਹਾਏ ਹਾਏ, ਗਰਮੀ ਬਹੁਤ ਜ਼ਿਆਦੇ ਹੈਗੀ।
ਕੀ ਹੋ ਗਿਆ?
ਉਹ ਤੇ ਤਮਾੜ ਪੈਂਦਾ ਗਾ ਬਰਾਂਡੇ ਜਿਹੇ ਚ, ਉੱਥੇ ਡਾਹ ਦਿੰਦੀ ਆ ਮੰਜਾ, ਨਾ ਪੱਖਾ ਲਾਵੇ।
ਹੋਰ ਗਰਮੀ ਤਾਂ ਇੰਨੀ ਹੈਗੀ, ਤੁਸੀਂ ਅੰਦਰ ਬਹਿ ਜਾਇਆ ਕਰੋ।
ਬੈਠਣ ਹੀ ਨੀ ਦਿੰਦੀ, ਅੰਦਰ ਕਿੱਥੇ ਬੈਠਣ ਦਿੰਦੀ ਹੈਗੀ।
ਕਿਉਂ ਅੰਦਰ ਕੀ ਕਹਿੰਦੀ ਆ ਉਹ? ਆਈ ਕੀ ਕਹਿੰਦੀ ਆ ਅੰਦਰ ਬੈਠੇ ਨੂੰ?
ਮੈਂ ਤਾਂ ਤੇਰੇ ਬਾਪੂ ਨੂੰ ਕਿਹਾ ਗਾ, ਮੈਂ ਕਿਹਾ ਚਾਰ ਕਿੱਲੇ ਵਾਹੁੰਦੀ ਆ ਹੁਣ ਇਹ, ਇੱਕ ਲੱਖ ਅੱਸੀ ਹਜ਼ਾਰ ਹੋ ਗਿਆ ਠੇਕਾ।
ਹਾਂ ਹੂੰ ਅੱਛਾ,
ਮੈਂ ਠੇਕਾ ਲਿਆ ਕਰ ਚੁੱਪ ਕਰਕੇ, ਜਿਹੜਾ ਕੋਈ ਸਾਂਭੂਗਾ ਉਹਨੂੰ ਦਵਾਂਗੇ।
ਚੱਲ ਕੋਈ ਨਾ, ਘਰ ਚੋਂ ਤੁਸੀਂ ਹੁਣ ਕਾਹਨੂੰ ਐਵੇਂ ਉਹ ਕਰਦੇ ਹੁਣ, ਜਦੋਂ ਸਾਂਭੀ ਤਾਂ ਜਾਂਦੀ ਆ, ਹੁਣ ਚਾਹ ਪਾਣੀ ਬਣਾ ਕੇ ਤੇ ਸਾਰਾ ਕੰਮ ਕਰਦੀ ਆ। ਹੈਂ ਹੈਂ
ਕਾਹਨੂੰ ਪੁੱਤ, ਹੁਣ ਤੇਰੇ ਬਾਪੂ ਨੂੰ ਕਹਿੰਦੀ ਸੰਨੀਆਂ ਤੂੰ ਕਰਕੇ ਆ।
ਅੱਛਾ
ਉਹ ਕਹਿੰਦਾ ਮੈਥੋਂ ਨੀ ਹੁੰਦੀ, ਕਹਿੰਦਾ ਫਿਰ ਤੇਥੋਂ ਨੀ ਹੁੰਦੀ ਤਾਂ ਤੇਰੀ ਬੇਬੇ ਬੇਬੇ ਨੂੰ ਕਹੇ। ਅੱਗੇ ਕਹਿੰਦੀ ਬੇਬੇ ਕਰਕੇ ਆ ਸੰਨੀ।
ਅੱਛਾ ਅੱਛਾ,
ਮੈਂ ਹੁਣ ਸੰਨੀ ਕਰਨ ਦੀ ਉਮਰ ਆ, ਸਾਰੀ ਉਮਰ ਸੰਨੀ ਕਰੀ ਜਾਊਂਗੀ।
ਚੱਲ ਮੈਂ ਹਾਰ ਜਹਾਰੀ ਕਰ ਲਿਆ ਕਰੋ, ਕਾਹਨੂੰ ਐਵੇਂ ਮਾੜੀ ਮਾੜੀ ਗੱਲਾਂ।
ਮੈਥੋਂ ਆਪਦਾ ਆਪ ਤਾਂ ਲੈ ਕੇ ਨੀ ਤੁਰਿਆ ਜਾਂਦਾ ਧੀਏ, ਜੇ ਕਿਸੇ ਪਸ਼ੂ ਨੇ ਸਿੰਗ ਮਾਰਿਆ ਤਾਂ ਫਿਰ ਹਾਂ ਲੱਤ ਬਾਂਹ ਟੁੱਟ ਗਈ ਫਿਰ ਚੰਗੀ ਰਹੂਗੀ।
ਹੋਰ ਫਿਰ ਉਹਨੂੰ ਆਏ ਨੀ ਪਤਾ ਹੈਗਾ ਭਾਈ, ਉਹਨੂੰ ਵੀ ਚਾਹੀਦਾ ਗਾ ਵੀ ਉਦੋਂ ਤਾਂ ਫਿਰ ਪੰਚਾਇਤ ਵਿੱਚ ਉੱਭ ਕੇ ਕਹਿੰਦਾ ਸੀ ਮੈਂ ਸਾਂਭਦੀ ਹੈਗੀ, ਫਿਰ ਉਹਨੂੰ ਵੀ ਚਾਹੀਦਾ। ਹੁਣ ਮਾਂ ਮੈਂ ਸਾਂਭਣ ਨੂੰ ਤਾਂ ਕੋਈ ਵੱਡੀ ਗੱਲ ਨਹੀਂ। ਹੁਣ ਤੁਹਾਨੂੰ ਵੀ ਪਤਾ ਮੈਂ ਤਾਂ ਸਵੇਰੇ ਵਗ ਜਾਂਦੀ ਹਾਂ, ਸਾਢੇ ਅੱਠ ਵਜੇ ਘਰੋਂ ਨਿਕਲ ਜਾਂਦੀ ਹਾਂ।
ਉਹਦਾ ਮੈਂ ਕਿਹਾ ਪੁੱਤ, ਮੈਂ ਉਹਦਾ ਡਿਊਟੀ ਦਾ ਕੰਮ ਆ, ਉਹਦਾ ਨਹੀਂ ਲੋਟ ਆਉਂਦਾ ਹੈਗਾ।
ਹਾਂ ਹਾਂ, ਨਹੀਂ ਰੱਖਣ ਫਿਰ
ਜਾਂ ਫਿਰ ਅਸੀਂ ਤਾਂ ਭਾਈ ਅੱਡ ਹੋ ਜਾਂਗੇ, ਕੋਈ ਕੁੜੀ ਰੱਖ ਲੈ।
ਅੱਡ ਕਿਹਦੇ ਨਾਲ ਹੋਵੋਗੇ?
ਕਿਉਂ ਸਾਡਾ ਹਿੱਸਾ ਹੈਗਾ ਗਾ ਸਾਰਾ ਕੁਛ ਹੈਗਾ।
ਹਿੱਸਾ ਹੈਗਾ ਅੱਡ, ਫਿਰ ਅਸੀਂ ਤਾਂ ਅਗਲਾ ਕਹਿੰਦਾ ਦੋ ਪੁੱਤ ਨੇ, ਮਾਂ ਪਿਓ ਰੁਲਦੇ ਫਿਰਦੇ ਨੇ, ਫਿਰ ਅਗਲਾ ਐਂ ਕਹੂਗਾ,
ਤੇ ਭਾਈ ਉਹ ਤਾਂ ਹੁਣ ਤੁਹਾਨੂੰ ਆਪਦੇ ਆਪ ਪਤਾ ਹੋਣਾ ਚਾਹੀਦਾ।
ਫਿਰ ਸਾਡੀ ਬੇਇੱਜ਼ਤੀ ਹੋਊਗੀ ਇਸ ਗੱਲ ਦੇ ਵਿੱਚ, ਇਹ ਤਾਂ ਗੱਲ ਗਲਤ ਹੈ।
ਹੂੰ ਤੇ
ਫਿਰ ਮਾਂ ਹੁਣ ਉਹ ਵੀ ਸਾਰੀ ਦਿਹਾੜੀ ਕੰਮ ਕਰਦੀ ਆ, ਹਨਾ, ਉਹ ਵੀ ਅੱਕ ਜਾਂਦੀ ਆ, ਕੀ ਕਰੇ।
ਅੱਕ ਜਾਂਦੀ ਆ, ਕੋਈ ਨਾ ਪੁੱਤ, ਫਿਰ ਹੁਣ ਇਹ ਦੋ ਲੱਖ ਅੱਸੀ ਹਜ਼ਾਰ ਵਾਂਗੂ ਠੇਕਾ ਆਉਂਦਾ ਗਾ।
ਹਾਂ
ਕੋਈ ਗੱਲ ਨੀ, ਫਿਰ ਅਸੀਂ ਆਪਦਾ ਕੋਈ ਕੁੜੀ ਰੱਖ ਲਾਂਗੇ ਭਾਈ ਰੋਟੀ ਟੁੱਕ ਤੇ।
ਲੈ ਹੁਣ ਤੁਸੀਂ ਐਂ ਤਾਂ ਸੋਚੋ, ਦੋ ਲੱਖ ਅੱਸੀ ਆਖੇ ਦੋ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੁਹਾਨੂੰ ਠੇਕਾ ਆਉਂਦਾ ਹੈ, ਦੋ ਲੱਖਾਂ ਦਾ ਪਤਾ ਦੋ, ਚੱਲ ਦੋ ਲੱਖ ਅੱਸੀ ਆਉਂਦਾ ਹੋਊਗਾ, ਫਿਰ ਉਹੀ ਦੋ ਲੱਖ ਅੱਸੀ ਉਹਦੇ ਹੱਥ ਤੇ ਧਰੋ, ਆਪੀ ਰੋਟੀ ਦੇ ਬਸ ਉਹਨੂੰ।
ਦੋ ਲੱਖ ਅੱਸੀ ਆਉਂਦਾ ਪੁੱਤ ਚਾਰ ਕਿੱਲਿਆਂ ਦਾ। ਤੇ ਹੁਣ ਉਹਦੇ ਕੋਲ ਹੀ ਆ ਪੁੱਤ, ਉਹ ਕੀ ਅਸੀਂ ਫੜਦੇ ਆਂਗੇ, ਵਾਹੁੰਦੇ ਬੀਜਦੇ ਤਾਂ ਉਹੀ ਨੇਗੇ।
ਵਾਹੁੰਦੇ ਬੀਜਦੇ ਜ਼ਿੰਮੇਦਾਰ ਤਾਂ ਤੁਹਾਡੀ ਬਣਦੀ ਆ ਹਜੇ, ਹਜੇ ਤੁਸੀਂ ਰੱਖੀ ਬੈਠਾ। ਹੁਣ ਜਿਹੜੇ ਪੈਸੇ ਤਾਂ ਸਾਰਾ ਮਾਂ ਤੁਹਾਡੇ ਕੋਲੇ ਆਉਂਦਾ, ਫਿਰ ਮਾਂ ਤੂੰ ਪੀੜ੍ਹੀ ਡਾਹ ਕੇ ਤੂੰ ਧਾਰਾ ਚੋ ਲਿਆ ਕਰ, ਕਿੱਡੀ ਕੁ ਵੱਡੀ ਗੱਲ ਆ।
ਹਾਏ ਹੁਣ ਤੂੰ ਵੀ ਧੀਏ ਉਹਦੀ ਮੇਰ ਕਰਤੀ ਹੈ।
ਮੇਰ ਤਾਂ ਹੁਣ ਉਹ ਕੀ ਕਰੇ, ਇੱਕ ਤਾਂ ਉਹ ਸ਼ਹਿਰ ਦੀ ਹੈਗੀ ਹੈ, ਇੰਨਾ ਉਹਨੂੰ ਪਸ਼ੂਆਂ ਦਾ ਬੱਲ ਹੈ ਨਹੀਂਗਾ, ਉਹ ਵੀ ਕੀ ਕਰੇ ਵਿਚਾਰੀ। ਹੁਣ ਸਾਰੀ ਦਿਹਾੜੀ ਲੱਗੀ ਰਹਿੰਦੀ ਆ, ਹੁਣ ਉਹ ਅਹ, ਕੰਮ ਨੂੰ ਪਹਿਲਾਂ ਕਦੇ ਰਸੋਈ ਦਾ ਕਰਦੀ ਆ, ਕਦੇ ਪਸ਼ੂਆਂ ਕੰਨੀ ਜਾਂਦੀ ਆ, ਕਦੇ ਝਾੜੂ ਪੋਚੇ ਦਾ ਕਰਦੀ ਆ, ਨਾ ਤੁਸੀਂ ਕੰਮ ਵਾਲੀ ਲਾਉਣੇ। ਇੰਨੀ ਕੰਜੂਸੀ ਵੀ ਨਾ ਮਾਂ ਵਰਤਿਆ ਕਰੋ ਤੁਸੀਂ।
ਝਾੜੂ ਪੋਚੇ ਵਾਲੀ ਰੱਖੀ ਵੀ ਹੈਗੀ, ਸਾਰੇ ਕੰਮ ਕਰਨ ਵਾਲੇ, ਕੱਪੜੇ ਧੋ ਕੇ ਜਾਂਦੀ ਹੈ, ਕੱਪੜੇ ਧੋਣ ਵਾਲੀ ਐਵੇਂ ਲੱਗੀ ਵੀ ਹੈਗੀ, ਝਾੜੂ ਪੋਚੇ ਵਾਲੀ ਲਾਈ ਵੀ ਹੈਗੀ, ਕੱਪੜੇ ਧੋਂਦੀ ਹੈ, ਕੱਲੀਆਂ ਰੋਟੀਆਂ ਨਹੀਂ ਗੀਆਂ।
ਮੈਂ ਤਾਂ ਸੁਣਿਆ ਤੁਹਾਡੀ ਹਟ ਗਈ ਝਾੜੂ ਪੋਚੇ ਵਾਲੀ। ਰੋਟੀ ਵੀ ਅੱਜ ਕੱਲ੍ਹ ਤਾਂ ਹੁਣ ਗਰਮੀ 'ਚ ਜਿਹੇ ਜਿਹੇ ਰਸੋਈ 'ਚ ਖੜ ਕੇ ਬੰਦੇ ਤੇ ਗੋਲੀ ਮਾਰੀ ਜਿਹੀ ਰੋਟੀ ਲਾਤੀ, ਗਰਮੀ ਪਤਾ ਕਿੰਨੀ ਹੈਗੀ ਆ।
ਹਾਂ ਭਾਈ ਹੁਣ ਤਾਂ ਤੁਹਾਨੂੰ ਤਾਂ ਫਿਰ
ਮੈਂ ਡਿਊਟੀ ਜਾਂਦੀ ਆ, ਤੜਕੇ ਦੋ ਰੋਟੀਆਂ ਮਸਾਂ ਪੱਕਦੀਆਂ ਨੇ, ਰਸੋਈ 'ਚ ਖੜਨ ਨੂੰ ਜੀ ਨਹੀਂ ਕਰਦਾਗਾ।
ਆਹੋ ਭਾਈ ਤੂੰ ਤਾਂ ਉਹਦੀ ਕਰੇਂਗੀ ਤੂੰ ਬਲਜੀਤ ਕਦੋਂ ਮੇਰੀ ਕਰਦੀ ਆਂਗੀ।
ਹੋਰ ਹੁਣ ਚਾਹ ਬਣਾ ਦਿੰਦੇ ਘੁੱਟ।
ਤੇ ਐਂ ਕਰ ਚੰਗਾ, ਜਾਂ ਫੋਨ ਲਾ ਕੇ ਦੇ ਉਹਨੂੰ, ਉਹ ਸਵਰਨ ਨੂੰ ਫੋਨ ਲਾ ਕੇ ਦੇ।
ਕਿਹਨੂੰ ਹੁਣ ਕੁੜੀ ਨੂੰ ਫੋਨ ਲਾ ਕੇ ਕੀ ਕਰਨਾ?
ਨਹੀਂ ਕੋਈ ਗੱਲ ਕਰਨੀ ਆ ਪੁੱਤ ਮੈਂ ਉਹਦੇ ਨਾਲ।
ਅੱਛਾ, ਉਧਰ ਉਹਨੇ ਲਾਇਆ ਨੀ?
ਨਾ ਫਿਰ ਮੈਂ ਉਹਨੂੰ ਕਹੀ ਨਹੀਂ ਹੈਗਾ, ਮੈਂ ਚੱਲ ਬਲਜੀਤ ਨੂੰ ਕਹਿੰਦੀ ਲਾ ਕੇ ਦੇ।
ਲਾਇਆ ਨੀ, ਫਿਰ ਕਸੂਰ ਇੱਥੇ ਤੁਸੀਂ ਗ- ਗਲਤ ਹੋਣਾ। ਹੁਣ ਜੇ ਤੁਸੀਂ ਉਹਨੂੰ ਕਹਿੰਦੇ ਭਾਈ ਫੋਨ ਲਾ ਕੇ ਦਿਓ, ਉਹ ਤੇ ਕੀ ਹੱਸਦੀ ਸੀ ਵੀ ਨਾ ਲਾ ਕੇ ਆਪ ਹੀ ਲਾ ਆਂਦੀ ਫੋਨ।
ਹਮ।
ਫਿਰ ਵੀ ਬਗਾਨੀ ਧੀ ਜਦੋਂ ਤੁਸੀਂ ਦੋਸ਼ ਕੱਢ ਦਿੰਦੇ ਹੋਗੇ।
ਹੁਣ ਤੈਨੂੰ ਲਾਉਣ ਨੂੰ ਜੀ ਨਹੀਂ ਕਰਦਾ ਤੇਰਾ ਵੀ।
ਆਹ ਲਾ ਦਿੰਨੀ ਆ, ਲਾ ਦਿੰਨੀ ਆ। ਮੈਂ ਵੀ ਫੋਨ ਤੇ ਕੰਮ ਕਰੀ ਜਾਂਦੀ ਸੀ ਮੈਂ ਆਪਦਾ, ਆਹ ਸਕੂਲ ਦਾ ਕੰਮ ਆਇਆ ਪਿਆ, ਫਿਰ ਇਹਦੇ ਵਿੱਚ ਵੀ ਹੁਣ ਖਰਾਬ ਹੋ ਜੂ ਕੰਮ ਸਾਰਾ ਮੇਰਾ। ਚੱਲ ਕੋਈ ਨੀ, ਇੱਕ ਵਾਰੀ ਫੋਨ ਲਾ ਦਿੰਨੀ ਹੈਗੀ। ਲੈ ਫੜ ਲੈ, ਰਿੰਗ ਜਾਂਦੀ ਆ, ਚੱਕੂਗੀ।
ਪਤਾ ਨਹੀਂ ਕੀ ਗੱਲ ਕਰਨੀ। ਤੂੰ ਠੇਬੇ ਖਾਂਦੀ ਤੁਰੀ ਫਿਰਦਾ, ਤੂੰ ਇੱਕ ਥਾਂ ਬਹਿ ਕੇ ਖਾ ਲਾ।
ਚੱਕ ਲਾ ਕੁੜੇ।
ਚੱਕਿਆ ਨੀ?
ਚੱਕਿਆ ਨੀ ਪੁੱਤ।
ਹੈਂ?
ਇੱਕ ਮਿੰਟ, ਚੱਕ ਲੈ ਚੱਕ ਲੈ।
ਚੱਕ ਲੈ।
ਹੈਲੋ, ਹਾਂ ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਠੀਕ ਆ ਤੂੰ? ਮੈਂ ਵੀ ਠੀਕ ਆ ਪੁੱਤ, ਫਿਰਦੀ ਆਂ ਧੱਕੇ ਖਾਂਦੀ ਠੇਬੇ ਖਾਂਦੀ। ਹਾਂ, ਇੱਧਰ ਬਲਜੀਤ ਭਾਬੀ ਤੋਂ ਲਵਾਇਆ ਸੀ ਤੇਰੀ ਤੋਂ ਫੋਨ। ਹਾਂ, ਹੋਰ ਤੇਰੇ ਨਿਆਣੇ ਠੀਕ ਆ?
ਧੱਕੇ ਖਾ ਠੇਬੇ ਖਾਂ।
ਅੱਛਾ ਠੀਕ। ਧੀਏ, ਮੈਂ ਤਾਂ ਐਂ ਕਹਿੰਦੀ ਸੀ ਵੀ ਤੂੰ ਆ ਕੇ ਜਾ ਇੱਕ ਦਿਨ। ਹਾਂ, ਗੱਲਬਾਤ ਕਰਨੀ ਹੈ, ਫਿਰ ਕਹੇਂਗੀ ਮੈਨੂੰ ਦੱਸਿਆ ਨੀ, ਰੋਟੀ ਨੀ ਦਿੰਦੀ ਭਾਈ ਕਮਲ। ਉਹ ਤਾਂ ਤੂੰ ਹੁੱਬ ਕਰ ਲਾ ਗਈ ਸੀ ਕਮਲ ਨਾਲ ਵੀ ਕਮਲ ਦਊਗੀ ਰੋਟੀ।
ਲੈ ਮੈਂ ਕਿਉਂ ਉਹਨੂੰ ਮਾੜਾ ਕਹੀ ਨੇ, ਕੁੜੀ ਕੋਲੇ ਰੋਟੀ ਦਿੰਦੀ ਤਾਂ ਹੈਗੀ ਆ ਵਿਚਾਰੀ, ਐਵੇਂ ਕੁੜੀ ਨੂੰ ਪਰੇਸ਼ਾਨ ਕਰੀ ਜਾਂਦੀ ਆ ਤੂੰ।
ਹਾਂ ਚੱਲ ਠੀਕ ਆ, ਕਿੱਦਣ ਆਵੇਂਗੀ? ਚੰਗਾ, ਆ ਜਾ ਧੀਏ ਟਾਈਮ ਨਾਲ ਫਿਰ। ਚੰਗਾ ਠੀਕ ਆ।
ਲੈ ਤੁਸੀਂ ਐਵੇਂ ਉਹ ਕਰੀ ਜਾਂਦੇ ਹੋ, ਕੋਈ ਗੱਲ ਹੈਗੀ? ਉਹਨੂੰ ਕਿਉਂ ਵਿਚਾਰੀ ਨੂੰ ਦੱਸ ਐਵੇਂ ਤੁਸੀਂ ਪਰੇਸ਼ਾਨ ਕਰਦੇ ਹੋ ਕੁੜੀ ਦੇ?
ਲੈ ਪੁੱਤ, ਪਰੇਸ਼ਾਨ ਵਾਲੀ ਕਿਹੜੀ ਗੱਲ ਆ ਪੁੱਤ, ਆਖਰ ਨੂੰ ਧੀ ਕੰਮ ਆਉਂਦੀਆਂ ਮਾਂ ਪਿਓ ਦੇ।
ਲੈ ਧੀਆਂ ਕੰਮ ਆਉਂਦੀਆਂ ਨੇ ਆਹੀ ਤੇ ਫਿਰ ਜੇ ਤੁਸੀਂ ਨੂੰ ਹੁਣ ਧੀਆਂ ਸਮਝੋ, ਫਿਰ ਕਿਉਂ ਅਗਲਾ ਉਹ ਕਰੇ?
ਹਾਂ, ਜਦੋਂ ਨੂੰਹਾਂ ਹੀ ਨੀ ਮਾਂ ਪਿਓ ਸਮਝਦੀਆਂ, ਮਾਪੇ ਸਮਝਣ ਫੇਰ ਹੀ ਆ।
ਲੈ
ਹੁਣ ਕੀ ਲੁਕੋ ਕੇ ਰੱਖਿਆ ਮੈਂ ਸੁੱਥੋਂ, ਐਂ ਤਾਂ ਦੱਸ ਦੇ।
ਮਾਲਕੋ ਕਹਿੰਦੇ ਮੈਨੂੰ ਆ ਜਾਂਦਾ ਤੁਹਾਡੇ ਦੇ ਘਰ ਚ ਵਾੜਤਾ ਤੁਸੀਂ, ਐਡਾ ਵੱਡਾ ਤੁਸੀਂ ਘਰ ਲੈ ਲੈਣਾ, ਦੋ ਹਿੱਸੇ ਤੁਸੀਂ ਰੱਖ ਲਏ, ਮੈਨੂੰ ਆਊਗਾ।
ਅਰੇ ਉਧਰੋਂ ਵੀ ਆਊਗਾ ਤੈਨੂੰ, ਉਧਰੋਂ ਵੀ ਆਊਗਾ ਜਦੋਂ ਅਸੀਂ ਮਰ ਗਏ।
ਲੈ ਆਏ ਤਾਂ ਹੁਣ ਦੇਖ ਅਸੀਂ ਤੇ ਮਰ ਗਏ ਸੀ ਉਧਰ, ਇੱਥੇ ਤੁਸੀਂ ਮੈਨੂੰ ਵਾੜਤਾ ਦੇਖ ਲਾ, ਕੋਈ ਸਾ- ਇੰਨੀ ਦੁਰਸਰ ਰੱਖੀ ਤੁਸੀਂ, ਸਾਡੇ ਪਸ਼ੂ ਤੁਹਾਡੇ ਕੋਲੇ, ਸਾਰਾ ਕੁਝ ਤੁਹਾਡੇ ਕੋਲੇ, ਮੈਨੂੰ ਕੀ ਦਿੱਤਾ ਤੁਸੀਂ?
ਜਦੋਂ ਮਰ ਗਏ ਉਧਰੋਂ ਵੀ ਮਿਲੂਗਾ ਹੀ ਹਿੱਸਾ ਪੁੱਤ ਤੈਨੂੰ।
ਮੈਨੂੰ ਤਾਂ ਘਰ ਡਿਊਟੀ ਉਹ ਵੀ ਮੇਰੇ ਕਰਮਾਂ ਨਾਲ ਮੈਨੂੰ ਮਿਲੀ ਹੋਈ ਹੈਗੀ ਪੜ੍ਹੀ ਲਿਖੀ ਕਰਕੇ।
ਚੱਲ ਚੱਲ ਚੰਗਾ ਧੀਏ, ਜਾਨੀ ਆ ਮੈਂ ਤਾਂ ਫਿਰ।
ਚਾਹ ਬਣਾ ਦਿੰਦੇ ਘੁੱਟ, ਬਹਿ ਜਾ, ਬਣਾ ਦਿੰਦੇ ਥੋੜੀ ਜਿਹੀ, ਪੀ ਲਈ ਘੁੱਟ।
ਬਸ ਨਹੀਂ ਨਹੀਂ, ਬਸ ਬਸ ਪੁੱਤ, ਨਾ ਨਾ, ਹੋਰ ਬਸ ਕੋਈ ਨੀ,
ਲੈ ਫਿਰ ਹੁਣ ਜਾ ਕੇ ਉਧਰ ਕਹੇਂਗੀ ਚਾਹ ਦੀ ਘੁੱਟ ਨਹੀਂ ਪਿਆਈ ਹੁਣ, ਡਿੱਗਣਾ ਪੈਂਦਾ ਬੋਝ ਕੇ ਤਾਰ ਕੇ ਆਵਾਂ ਤੈਨੂੰ।
ਬਸ ਰਹਿਣ ਦੇ, ਵਗ ਜੂ ਮੈਂ, ਕੋਈ ਨੀ।
ਨਹੀਂ ਡਿੱਗ ਪੈਂਦੀ ਫਿਰ ਤੇ ਕੁੜੀ ਨੂੰ ਲਾਂਭਾ ਦਿੰਦੀ ਫਿਰੇਂਗੀ ਫਿਰ।
ਨਹੀਂ ਡਿੱਗਦੀ।